ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਦਸੂਹਾ ਅਧੀਨ ਪੈਂਦੇ ਦਸੂਹਾ ਤੋਂ ਹਾਜੀਪੁਰ ਰੋਡ ਦੇ ਘੋਗਰਾ ਅੱਡੇ ਨਜ਼ਦੀਕ ਇੱਕ ਐਕਸੀਡੈਂਟ ਟਿੱਪਰ ਅਤੇ ਮੋਟਰਸਾਈਕਲ ਵਿਚਕਾਰ ਹੋਇਆ, ਜਿਸ ਦੇ ਸਿੱਟੇ ਵਜੋਂ ਮੋਟਰਸਾਈਕਲ ਸਵਾਰ ਪੂਰੀ ਤਰ੍ਹਾਂ ਜ਼ਖਮੀ ਹੋ ਗਿਆ। ਟਿੱਪਰ ਚਾਲਕ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੇ ਦੇ ਚੱਕਰ ਵਿੱਚ ਟਿੱਪਰ ਦਰਖਤ ਵਿੱਚ ਮਾਰ ਬੈਠਾ, ਜਿਸ ਕਾਰਨ ਟਿੱਪਰ ਚਾਲਕ ਟਿੱਪਰ ਵਿੱਚ ਬੁਰੀ ਤਰ੍ਹਾਂ ਫਸ ਗਿਆ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਬੜੀ ਮੁਸ਼ਕਲ ਦੇ ਨਾਲ ਡਰਾਈਵਰ ਨੂੰ ਬਾਹਰ ਕੱਢਿਆ ਗਿਆ ਤੇ ਇਹਨਾਂ ਦੋਨਾਂ ਵਿਅਕਤੀਆਂ ਨੂੰ ਹਸਪੀਟਲ ਵਿਖੇ ਦਸੂਹਾ 'ਚ ਦਾਖਲ ਕਰਵਾਇਆ ਗਿਆ।
ਉਹ ਮਸ਼ੀਨ ਆ ਗਈ ਬਾਬਾ ਜੀ ਆਪਣੇ ਇੱਧਰ ਇੱਧਰ ਰੋਜਾ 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 ਮੈਂ ਕਹਿੰਦਾ ਇੱਧਰ ਨੂੰ ਬਾ ਹਾਂ ਸਿੱਧਾ ਕਰਾ ਲਓ ਫਿਰ ਪੂਰਾ ਬੱਲੇ ਉਹਨੂੰ ਉਹ ਰੋਜਾ ਰੋਜਾ ਖੇਤਣਾ ਖੇਤਣਾ ਫਿਰ ਉਧਰ ਬਾਹਰ।
ਸਰ, ਕੀ ਨਾਮ ਆਪਣਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਅਹ ਜਿਹੜਾ ਹਾਦਸਾ ਵਾਪਰਿਆ ਟਿੱਪਰ ਦਾ, ਕੀ ਕਾਰਨ ਹੋਇਆ ਇਹ?
ਇਹ ਸਰ ਇੱਧਰੋਂ ਗੱਡੀ ਆਉਣ ਡਈ ਹਾਜੀਪੁਰ ਵੱਲੋਂ, ਅੱਗੋਂ ਮੋਟਰਸਾਈਕਲ ਆ, ਉਹਨੂੰ ਬਚਾਉਣ ਕਰਕੇ ਉਹਨੇ ਗੱਡੀ ਮਾਰਤੀ ਸਪੈਦੇ 'ਚ।
ਤੇ ਕੀ ਕੋਈ ਇਹਦੇ ਵਿੱਚ ਜ਼ਖਮੀ ਹੋਇਆ?
ਜ਼ਖਮੀ ਤਾਂ ਹੋਇਆ ਬੰਦਾ, ਸੱਟਾਂ ਲੱਗੀਆਂ ਬੜੀਆਂ।
ਤੇ ਉਹਨੂੰ ਲੈ ਕੇ ਗਏ ਕਿਤੇ?
ਹਾਂ, ਲੈ ਕੇ ਸ਼ਹਿਰ।